ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਅੱਜ ਜਿਵੇਂ ਅਖਬਾਰ 'ਚ ਸਾਰਿਆਂ ਨੇ ਪੜਿਆ ਹੀ ਆ ਕਿ ਪੰਜਾਬ ਸਰਕਾਰ ਦਾ ਭਗਵੰਤ ਮਾਨ ਦੀ ਚੀਫ ਮਿਨਿਸਟਰੀ ਦਾ ਹਾਲ ਵੇਖ ਲੋ ਕਿ ਪਿਛਲੇ 2 ਸਾਲਾਂ ਤੋਂ ਲਗਭਗ ਸਾਡੇ ਇੱਕੋ ਮਾਝੇ ਦੇ ਵਜ਼ੀਰ ਨੇ ਕੁਲਦੀਪ ਢਾਲੀਵਾਲ ਸਾਹਿਬ ਉਹਨਾਂ ਨੂੰ ਇੱਕ ਮਹਿਕਮਾ ਦਿੱਤਾ ਸੀ ਪ੍ਰਸ਼ਾਸਨਿਕ ਸੁਧਾਰ ਦਾ ਐਡਮਿਨਿਸਟ੍ਰੇਟਿਵ ਰਿਸਪਾਂਸ ਦਾ ਤੇ ਉਹ ਆਪਣੇ ਆਪ ਨੂੰ ਉਸ ਮਹਿਕਮੇ ਦੇ ਵਜ਼ੀਰ ਸਮਝੀ ਗਏ ਮਗਰ ਅੱਜ ਉਹ ਅਸਲੀਅਤ ਸਾਹਮਣੇ ਆਈ ਕਿ ਉਹਨਾਂ ਨੂੰ ਉਹ ਮਹਿਕਮਾ ਲੋਟ ਹੀ ਨਹੀਂ ਹੋਇਆ ਸੀ ਸਰਕਾਰ 'ਚ ਉਹ ਮਹਿਕਮਾ ਐਗਜ਼ਿਸਟ ਹੀ ਨਹੀਂ ਕਰਦਾ ਸੀ ਅੱਜ ਜਾ ਕੇ ਗਵਰਨਰ ਸਾਹਿਬ ਤੋਂ ਸਾਈਨ ਕਰਾਏ ਔਰ ਸਾਈਨ ਕਰਾ ਕੇ ਆਰਡਰ ਦਿੱਤੇ ਗਏ ਆ ਕਿ ਇਹ ਵੀ ਇੱਕ ਐਡਮਿਨਿਸਟ੍ਰੇਟਿਵ ਰਿਫਾਰਮਸ ਵੀ ਇੱਕ ਮਹਿਕਮਾ ਹੈ ਮੈਂ ਪੁੱਛਣਾ ਕਿ ਉਹਨਾਂ ਕਾਲੀਆ ਸਾਹਿਬ ਨੂੰ ਕਿ 20 ਮਹੀਨੇ ਤੁਹਾਨੂੰ ਪਤਾ ਨਹੀਂ ਲੱਗਿਆ ਕਿ ਤੁਸੀਂ ਇੱਕ ਵਿਭਾਗ ਦੇ ਵਜ਼ੀਰ ਜੀ ਦੇ ਉਹਦੀ ਕਿਹੜੀ ਮੀਟਿੰਗ ਹੋਈ ਕਿਹੜੇ ਅਫਸਰ ਸਾਡੇ ਕੀ ਐਡਮਿਨਿਸਟ੍ਰੇਟਿਵ ਰਿਫਾਰਮਸ ਲੈ ਕੇ ਆਏ ਹੋ ਤੁਸੀਂ ਜਿਹਦੇ ਨਾਲ ਲੋਕਾਂ ਦਾ ਭਲਾ ਪਿੰਡਾਂ 'ਚ ਬੈਠੇ ਲੋਕਾਂ ਦਾ ਜਾਂ ਸ਼ਹਿਰਾਂ 'ਚ ਬੈਠੇ ਲੋਕਾਂ ਦਾ ਭਲਾ ਹੋ ਸਕਿਆ ਹੋਵੇ ਇਸ ਲਈ ਹਾਲਾਤ ਬਦਲਾਵ ਦੇ ਇਹ ਬੜੇ ਨੇ ਕਿ ਜਿਨ੍ਹਾਂ ਵਜ਼ੀਰਾਂ ਨੂੰ ਇਹੀ ਨਹੀਂ ਪਤਾ ਲੱਗ ਰਿਹਾ ਕਿ ਸਾਡੇ ਕੋਲ ਮਹਿਕਮਾ ਕੀ ਹੈ ਕਿ ਫਿਰ ਮਹਿਕਮਾ ਚਲਾਉਣਾ ਕਿਹੜਾ ਔਰ ਅੱਜ ਇਹ ਸਾਰੀ ਗੱਲ ਦੀ ਬੋਲ ਗਵਰਨਰ ਸਾਹਿਬ ਦੇ ਹੁਕਮਾਂ ਰਾਹੀਂ ਅੱਜ ਇਹ ਸਾਮਣੇ ਆਈ ਹੈ ਲੋਕਾਂ ਦੇ ਕਿ ਵਜ਼ੀਰ ਸਾਹਿਬ ਆਪ ਦੇ ਆਪ ਨੂੰ ਦੋ ਤਿੰਨ ਮਹਿਕਮਿਆਂ ਦੇ ਵਜ਼ੀਰ ਸਮਝੀ ਗਏ ਅਸਲ ਜੇ ਤਾਂ ਮਹਿਕਮਾ ਸੀ ਕੋਈ ਵੀ ਸਰਕਾਰ ਚੀ ਮਹਿਕਮਾ ਨਹੀਂ ਸੀ ਹੁਣ ਮਹਿਕਮਾ ਬਣਿਆ ਹੁਣ ਵੇਖੋ ਕੀ ਚੰਦ ਚਾੜਦੇ ਆ ਵੈਸੇ ਦਾ ਹਾਲਾਤ ਕਿਉਂ ਪੰਜਾਬ ਦੇ ਬਦਲਾਅ ਦੇ ਨਾਂ ਤੇ ਬਣਿਆ ਪੌਣੇ 4 ਲੱਖ ਕਰੋੜ ਦਾ ਕਰਜ਼ਾ ਹੀ ਪੰਜਾਬ ਹੋ ਗਿਆ ਪਿੰਡਾਂ 'ਚ ਜੋ ਹਾਲਾਤ ਨੇ ਨਾਲ ਵਾਲਪੁਰ ਦੇ ਕੋਈ ਪੈਸੇ ਆਉਂਦੇ ਆ ਅਮਰੀਕਾ ਦੇ ਪੈਸੇ ਆ ਕੇ ਕੋਈ ਫਾਈਨੈਂਸ ਕਮਿਸ਼ਨ ਦੇ ਆ ਕੇ ਬਸ ਉਹੀ ਹੈ ਸਰਕਾਰਾਂ ਵੱਲੋਂ ਤਾਂ ਕੋਈ ਗਰੰਟੀ ਨਹੀਂ ਆਈ ਪੰਜਾਬ ਸਰਕਾਰ ਵੱਲੋਂ ਨਾ ਸੜਕਾਂ ਦਾ ਕੋਈ ਸੁਧਾਰ ਹੋ ਰਿਹਾ ਇਸ ਲਈ ਜੋ ਇਹ ਹਾਲਾਤ ਪੰਜਾਬ ਦੇ ਬਣੇ ਆ ਵੈਦ ਚੀਫ ਮਿਨਿਸਟਰ ਜਿਹੜਾ ਮਹਿਕਮੇ ਅਲੋਟ ਕਰਦੇ ਆ ਉਹਨਾਂ ਨੂੰ ਇਹੀ ਨਹੀਂ ਪਤਾ ਲੱਗ ਰਿਹਾ ਕਿ ਸਾਡੇ ਕੋਲੇ ਮਹਿਕਮਾ ਹੀ ਨਹੀਂ ਤੇ ਤੁਸੀਂ ਆਪ ਲਾ ਲਓ ਹਿਸਾਬ ਕਿ ਸਰਕਾਰ ਕਿਵੇਂ ਇੱਥੇ ਪੰਜਾਬ ਦੀ ਰਾਪਾਰਸੀ ਚੱਲ ਰਹੀ ਹੈ ਸਰਕਾਰ ਨੂੰ ਦੀ ਕੋਈ ਚੀਜ਼ ਨਹੀਂ ਹੋ ਰਹੀ ਸੀ ਲੋਕ ਅੱਜ ਰਾਤ ਰਾਤ ਕਰ ਰਹੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਅੱਜ ਜਿਵੇਂ ਅਖਬਾਰ 'ਚ ਸਾਰਿਆਂ ਨੇ ਪੜਿਆ ਹੀ ਆ ਕਿ ਪੰਜਾਬ ਸਰਕਾਰ ਦਾ ਭਗਵੰਤ ਮਾਨ ਦੀ ਚੀਫ ਮਿਨਿਸਟਰੀ ਦਾ ਹਾਲ ਵੇਖ ਲੋ ਕਿ ਪਿਛਲੇ 2 ਸਾਲਾਂ ਤੋਂ ਲਗਭਗ ਸਾਡੇ ਤੋਂ ਮਾਝੇ ਦੇ ਵਜ਼ੀਰ ਨੇ ਪੁਲਦੀਪ ਢਾਲੀਵਾਲ ਸਾਹਿਬ ਉਹਨਾਂ ਨੂੰ ਇੱਕ ਮਹਿਕਮਾ ਦਿੱਤਾ ਸੀ ਪ੍ਰਸ਼ਾਸਨਿਕ ਸੁਧਾਰ ਦਾ ਐਡਮਿਨਿਸਟ੍ਰੇਟਿਵ ਰਿਸਪਾਂਸ ਦਾ ਤੇ ਉਹ ਆਪ ਦੇ ਆਪ ਨੂੰ ਉਸ ਮਹਿਕਮੇ ਦੇ ਵਜ਼ੀਰ ਸਮਝੀ ਗਏ ਮਗਰ ਅੱਜ ਉਹ ਅਸਲੀਅਤ ਸਾਹਮਣੇ ਆਈ ਕਿ ਉਹਨਾਂ ਨੂੰ ਉਹ ਮਹਿਕਮਾ ਲੋਟ ਹੀ ਨਹੀਂ ਹੋਇਆ ਸੀ ਸਰਕਾਰ 'ਚ ਉਹ ਮਹਿਕਮਾ ਐਗਜ਼ਿਸਟ ਹੀ ਨਹੀਂ ਕਰਦਾ ਸੀ ਅੱਜ ਜਾ ਕੇ ਗਵਰਨਰ ਸਾਹਿਬ ਤੋਂ ਸਾਈਨ ਕਰਾਏ ਔਰ ਸਾਈਨ ਕਰਾ ਕੇ ਆਰਡਰ ਦਿੱਤੇ ਗਏ ਆ ਕਿ ਇਹ ਵੀ ਇੱਕ ਐਡਮਿਨਿਸਟ੍ਰੇਟਿਵ ਰਿਫਾਰਮਸ ਵੀ ਇੱਕ ਵਿਭਾਗ ਹੈ ਮੈਂ ਪੁੱਛਣਾ ਚਾਹੁੰਨਾ ਤਾਲੀਆ ਸਾਹਿਬ ਨੂੰ ਕਿ 20 ਮਹੀਨੇ ਤੁਹਾਨੂੰ ਪਤਾ ਨਹੀਂ ਲੱਗਿਆ ਕਿ ਤੁਸੀਂ ਇੱਕ ਵਿਭਾਗ ਦੇ ਵਜੀਰ ਜੀ ਦੇ ਉਹਦੀ ਕਿਹੜੀ ਮੀਟਿੰਗ ਹੋਈ ਕਿਹੜੇ ਅਫਸਰ ਸਦੇ ਕੀ ਐਡਮਿਨਿਸਟ੍ਰੇਟਿਵ ਰਿਫਾਰਮਸ ਲੈ ਕੇ ਆਏ ਹੋ ਤੁਸੀਂ ਜਿਹਦੇ ਨਾਲ ਲੋਕਾਂ ਦਾ ਭਲਾ ਪਿੰਡਾਂ 'ਚ ਬੈਠੇ ਲੋਕਾਂ ਦਾ ਜਾਂ ਸ਼ਹਿਰਾਂ 'ਚ ਬੈਠੇ ਲੋਕਾਂ ਦਾ ਭਲਾ ਹੋ ਸਕੇ ਹੋਵੇ ਇਸ ਲਈ ਹਾਲਾਤ ਬਦਲਾਵ ਦੇ ਇਹ ਬਣੇ ਨੇ ਕਿ ਜਿਨ੍ਹਾਂ ਵਜ਼ੀਰਾਂ ਨੂੰ ਇਹੀ ਨਹੀਂ ਪਤਾ ਲੱਗ ਰਿਹਾ ਕਿ ਸਾਡੇ ਕੋਲ ਮਹਿਕਮਾ ਕੀ ਹੈ ਤੇ ਫਿਰ ਮਹਿਕਮਾ ਚਲਾਉਣਾ ਕਿਹੜਾ ਔਰ ਅੱਜ ਇਹ ਸਾਰੀ ਗੱਲ ਦੀ ਬੋਲ ਗਵਰਨਰ ਸਾਹਿਬ ਦੇ ਹੁਕਮਾਂ ਰਾਹੀਂ ਅੱਜ ਇਹ ਸਾਹਮਣੇ ਆਈ ਹੈ ਲੋਕਾਂ ਦੇ ਕਿ ਵਜ਼ੀਰ ਸਾਹਿਬ ਆਪ ਦੇ ਆਪ ਨੂੰ ਦੋ ਦਿਨ ਮਹਿਕਮਿਆਂ ਦੇ ਵਜ਼ੀਰ ਸਮਝੀ ਗਏ ਅਸਲ 'ਚ ਤਾਂ ਮਹਿਕਮਾ ਸੀ ਕੋਈ ਵੀ ਸਰਕਾਰ 'ਚ ਹੀ ਮਹਿਕਮਾ ਨਹੀਂ ਸੀ ਹੁਣ ਮਹਿਕਮਾ ਬਣਿਆ ਹੁਣ ਵੇਖੋ ਕੀ ਚੰਦ ਚਾੜਦੇ ਆ ਰੈਸੇ ਦਾ ਹਾਲਾਤ ਜੋ ਪੰਜਾਬ ਦੇ ਬਦਲਾਅ ਦੇ ਨਾਉ ਤੇ ਬਣਿਆ ਪੌਣੇ 4 ਲੱਖ ਕਰੋੜ ਦਾ ਕਰਜ਼ਾ ਹੀ ਪੰਜਾਬ ਹੋ ਗਿਆ ਪਿੰਡਾਂ 'ਚ ਜੋ ਹਾਲਾਤ ਨੇ ਨਾ ਡਿਵੈਲਪਮੈਂਟ ਦੇ ਕੋਈ ਪੈਸੇ ਆਉਂਦੇ ਆ ਅਮਰੀਕਾ ਦੇ ਪੈਸੇ ਆ ਕੇ ਕੋਈ ਫਾਈਨੈਂਸ ਕਮਿਸ਼ਨ ਦੇ ਆ ਕੇ ਬਸ ਹੋਈ ਹੈ ਸਰਕਾਰਾਂ ਵੱਲੋਂ ਤਾਂ ਕੋਈ ਗਾਰੰਟੀ ਆਈ ਪੰਜਾਬ ਸਰਕਾਰ ਨੂੰ ਨਾ ਸੜਕਾਂ ਦਾ ਕੋਈ ਸੁਧਾਰ ਹੋ ਰਿਹਾ ਇਸ ਲਈ ਜੋ ਇਹ ਹਾਲਾਤ ਪੰਜਾਬ ਦੇ ਬਣੇ ਆ ਵੈਦ ਚੀਫ ਮਿਨਿਸਟਰ ਜਿਹੜਾ ਮਹਿਕਮੇ ਅਲੋਟ ਕਰਦੇ ਆ ਉਹਨਾਂ ਨੂੰ ਇਹੀ ਨਹੀਂ ਪਤਾ ਲੱਗ ਰਿਹਾ ਕਿ ਸਾਡੇ ਕੋਲੇ ਮਹਿਕਮਾ ਹੀ ਨਹੀਂ ਤੇ ਤੁਸੀਂ ਆਪ ਲਾ ਲਓ ਸਾਹਬ ਕੀ ਸਰਕਾਰ ਕਿਵੇਂ ਇੱਥੇ ਪੰਜਾਬ ਦੀ ਰਬ ਆਸਰੀ ਚੱਲ ਰਹੀ ਹੈ ਸਰਕਾਰ ਕੋਲ ਦੀ ਕੋਈ ਚੀਜ਼ ਨਹੀਂ ਹੋਰ ਇਸੇ ਲਈ ਲੋਕ ਜਿਤ ਰਾਤ ਰੋਣ ਕਰਦੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ